ਹਲਕਾ Talwandi sabo ਸਾਡੀ ਬਲਾਕ ਮਹੀਨਾਵਾਰ ਮੀਟਿੰਗ ਹੈ ਜਿਹੜੀ ਤਲਵੰਡੀ ਬਲਾਕ ਦੀ ਇੱਥੇ ਕੀਤੀ ਹੈ। ਔਰ ਅੱਜ ਡੇਢ ਸਾਲ ਵਿਧਾਨ ਸਭਾ ਚੋਣਾਂ 'ਚ ਰਹਿ ਗਿਆ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਵੀ ਇਲੈਕਸ਼ਨ ਬਹੁਤ ਜਲਦ ਹੋਣ ਜਾ ਰਿਹਾ ਹੈ। ਉਸ ਸਿਲਸਿਲੇ ਵਿੱਚ ਇਹ ਅੱਜ ਦੀ ਮੀਟਿੰਗ ਰੱਖੀ ਸੀ ਔਰ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਨੂੰ, ਲੀਡਰ ਸਾਹਿਬਾਨ ਨੂੰ ਲਾਮਬੰਦ ਕੀਤਾ ਹੈ ਔਰ ਤਿਆਰੀ ਕਰਨ ਲਈ ਸਾਰਿਆਂ ਨੂੰ ਅੱਜ ਆਦੇਸ਼ ਵੀ ਦਿੱਤੇ ਔਰ ਬੇਨਤੀ ਵੀ ਕੀਤੀ ਹੈ ਕਿ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਆ ਰਹੇ ਆ, ਇਹ ਪੂਰੇ ਜੋਸ਼ੋ ਖਰੋਸ਼ ਨਾਲ ਲੜੇ ਜਾਣੇ ਇਸ ਹਲਕੇ ਵਿੱਚ। ਸਾਡਾ ਇਹ ਸੈਮੀਫਾਈਨਲ ਹੈ ਔਰ ਉਹਦੀ ਤਿਆਰੀ 'ਚ, ਉਹਦੇ ਸੰਬੰਧ 'ਚ ਹੀ ਅੱਜ ਇਹ ਮੀਟਿੰਗ ਰੱਖੀ ਸੀ। ਔਰ ਤੁਸੀਂ ਵੇਖ ਸਕਦੇ ਹੋ ਕਿ ਸਾਡੀ ਇੱਕ ਬਲਾਕ ਦੀ ਮੀਟਿੰਗ ਕਿੱਡਾ ਵੱਡਾ ਇਕੱਠ, ਕਿਉਂਕਿ ਰਾਮੇ ਦੀ ਵੀ ਕਰਕੇ ਆਏ ਆ ਜੀ, ਉੱਥੇ ਵੀ ਬਹੁਤ ਵੱਡਾ ਇਕੱਠ ਸੀ ਤੇ ਇੱਥੇ ਵੀ ਬਹੁਤ ਵੱਡਾ ਇਕੱਠ ਹੈ। ਤੁਸੀਂ ਦੇਖ ਸਕਦੇ ਹੋ ਕਾਂਗਰਸ ਪਾਰਟੀ ਨਾਲ ਕਿਸ ਕਿਸ ਲੈਵਲ ਤੱਕ ਅੱਜ ਸਾਡੇ ਪੰਜਾਬ ਦੇ ਲੋਕ ਜੁੜਨਾ ਚਾਹੁੰਦੇ ਆ। ਜਿਹੜੀ ਮੌਜੂਦਾ ਸਰਕਾਰ ਹੈ, ਜਿੱਡੀ ਤੇਜ਼ੀ ਨਾਲ ਇਹ ਪੰਜਾਬ ਚ ਆਈ ਸੀ ਔਰ ਜਿੱਡੀ ਤੇਜ਼ੀ ਇਹ ਪੰਜਾਬੀਆਂ ਦੇ ਦਿਲਾਂ 'ਚ ਵੜਨ ਦੀ ਇਹਨਾਂ ਨੇ ਕੀਤੀ ਸੀ, ਓਨੀ ਤੇਜ਼ੀ ਨਾਲ ਹੀ ਇਹ ਦਿਲਾਂ 'ਚੋਂ ਨਿਕਲਦੀ ਜਾ ਰਹੀ ਹੈ, ਖਤਮ ਹੁੰਦੀ ਜਾ ਰਹੀ ਹੈ। ਸੋ ਅੱਜ ਫੇਰ ਪੰਜਾਬ ਦੇ ਲੋਕ ਆਪਦੀ ਜਿਹੜੀ ਸੋਚ ਹੈ, ਆਪਦੀ ਦਿਸ਼ਾ ਹੈ, ਉਹ ਕਾਂਗਰਸ ਪਾਰਟੀ ਵੱਲ ਕਰ ਰਹੀ ਹੈ, ਕਾਂਗਰਸ ਪਾਰਟੀ ਲੀਡਰਸ਼ਿਪ ਵੱਲ ਕਰ ਰਹੀ ਹੈ। ਅਸੀਂ ਇਸ ਗੱਲ ਦਾ ਧੰਨਵਾਦ ਵੀ ਕਰਦੇ ਹਾਂ ਔਰ ਪੂਰਾ ਹਰ ਗੱਲ ਤੇ ਪੂਰਾ ਉਤਰਨ ਦਾ ਵਾਅਦਾ ਵੀ ਕਰਦੇ ਹਾਂ।
ਪੰਜਾਬ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦਾ ਮਾਹੌਲ ਸਰ ਇਹ ਹੈ ਕਿ ਜਦੋਂ ਤੱਕ ਕੋਈ ਸਟਰੋਂਗ ਚੀਫ ਮਿਨਿਸਟਰ ਨਹੀਂ ਨਾ ਹੋਊਗਾ ਤੇ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਕਦੇ ਵੀ ਠੀਕ ਨਹੀਂ ਹੋ ਸਕਦੀ। ਅੱਜ ਕੈਪਟਨ ਸਾਹਿਬ ਬੇਸ਼ੱਕ ਚਾਹੇ ਸਾਨੂੰ ਛੱਡ ਕੇ ਭਾਜਪਾ ਚਲੇ ਗਏ, ਪਰ ਪੰਜਾਬ ਨੂੰ ਕੈਪਟਨ ਅਮਰਿੰਦਰ ਸਿੰਘ ਵਰਗਾ ਜਾਂ ਕੈਰੋਂ ਸਾਹਿਬ ਵਰਗੇ ਜਿਹੜੇ ਪੁਰਾਣੇ ਸਰਦਾਰ ਬੇਅੰਤ ਸਿੰਘ ਵਰਗੇ ਮੁੱਖ ਮੰਤਰੀਆਂ ਦੀ ਲੋੜ ਹੈ, ਜਿਹੜੇ ਜਿਹੜੇ ਸਖਤ ਫੈਸਲੇ ਲੈ ਸਕਣ, ਆਰਾਮ ਪ੍ਰਸਤੀ ਤੇ ਆਪਦੀਆਂ ਨਿੱਜੀ ਪਰਿਵਾਰਕ ਜਿਹੜੇ ਖੁਸ਼ੀਆਂ ਉਹਨਾਂ ਵੱਲ ਧਿਆਨ ਘੱਟ ਹੋਵੇ, ਪਬਲਿਕ ਦੀਆਂ ਜਿਹੜੀਆਂ ਮਸਲੇ ਹੈ ਜਾਂ ਪਬਲਿਕ ਦੀਆਂ ਲੋਕਾਂ ਦੀਆਂ ਜਿਹੜੀਆਂ ਲੋੜਾਂ ਹੈ, ਉਹਨਾਂ ਵੱਲ ਮੁੱਖ ਮੰਤਰੀ ਦਾ ਧਿਆਨ ਜ਼ਿਆਦਾ ਹੋਣਾ ਚਾਹੀਦਾ। ਚੁਣਿਆ ਨੁਮਾਇੰਦਾ ਹੁੰਦਾ, ਸਟੇਟ ਦਾ ਹੈੱਡ ਹੁੰਦਾ, ਪੰਜਾਬ ਪੂਰਾ ਉਹਦਾ ਪਰਿਵਾਰ ਹੁੰਦਾ। ਤੇ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਪੰਜਾਬ ਦਾ ਜਦੋਂ ਤੱਕ ਕੋਈ ਸੂਝਵਾਨ ਇਨਸਾਨ ਨਹੀਂ ਬਣੂਗਾ। ਦੇਖੋ ਅੱਜ ਫਾਈਨੈਂਸ਼ੀਅਲ ਹਾਲਤ ਦੇਖੋ ਸਾਡੀ, ਕਰਜ਼ੇ 'ਚ ਅਸੀਂ ਕਿਵੇਂ ਡੁੱਬਦੇ ਜਾ ਰਹੇ ਹਾਂ, ਬੁਰੇ ਹਾਲਾਤ ਨੇ, ਉਸ ਪਾਸੇ ਕਿਸੇ ਦਾ ਧਿਆਨ ਨਹੀਂ, ਸਿਰਫ ਇਸ ਗੱਲ ਤੇ ਧਿਆਨ ਹੈ ਜਿਹੜੀ ਆਮ ਆਦਮੀ ਦੀ ਦਿੱਲੀ ਬੈਠੀ ਲੀਡਰਸ਼ਿਪ, ਉਹਨਾਂ ਦਾ ਧਿਆਨ ਹੈ ਕਿ ਕਿਵੇਂ ਨਾ ਕਿਵੇਂ ਮੁੱਖ ਮੰਤਰੀ ਦੀ ਕੁਰਸੀ ਤੇ ਕਬਜ਼ਾ ਕਿਵੇਂ ਕਰੀਏ, ਦਿੱਲੀਓਂ ਚਲੇ ਗਏ। ਤੇ ਇੱਥੋਂ ਵਾਲੇ ਮੁੱਖ ਮੰਤਰੀ ਸਾਹਿਬ ਦਾ ਸਿਰਫ ਇਸ ਗੱਲ ਤੇ ਧਿਆਨ ਹੈ ਵੀ ਆਪਦੀ ਧੌਣ ਕਿਵੇਂ ਬਚਾਉਣੀ ਹੈ, ਹੋਰ ਭਲਾ ਸਾਰਾ ਪਿੰਡ ਮਰ ਜੇ।
ਇਹੀ ਲੜਾਈ ਚੱਲ ਰਹੀ ਹੈ। ਕੇਜਰੀਵਾਲ ਸਾਹਿਬ ਨੂੰ ਆਇਆ ਵੀ ਮੁੱਖ ਮੰਤਰੀ ਦੀ ਕੁਰਸੀ ਭਲਾ ਭਗਵੰਤ ਮਾਨ ਨੂੰ ਲਾਹ ਕੇ ਸਿੱਧੀ ਨਾ ਮਿਲੇ, ਉਹਨੂੰ ਇੰਨੀਆਂ ਕੁ ਲੱਤਾਂ ਵੱਢ ਦਿਓ ਵੀ ਉਹ ਕੱਲਾ ਡਮੀ ਬੈਠਾ ਇੱਕ ਚਿਹਰਾ ਹੀ ਰਹਿ ਜੇ, ਤਾਕਤ ਸਾਰੀ ਦਿੱਲੀ ਵਾਲਿਆਂ ਕੋਲੇ ਹੋਵੇ। ਉਹ ਹੈਗੀ ਅੱਜ ਤੁਸੀਂ ਦੇਖ ਸਕਦੇ ਹੋ। ਸੋ ਇਹ ਕੋਈ ਪੰਜਾਬ ਨੂੰ ਨਹੀਂ ਚਲਾ ਰਹੇ, ਪੰਜਾਬ ਦੇ ਲੋਕਾਂ ਦੀ ਭਲਾਈ ਦੇ ਕੰਮ ਨਹੀਂ ਕਰ ਰਹੇ, ਇਹ ਸਿਰਫ ਤਾਕਤ 'ਚ ਰਹਿਣ ਦੀਆਂ ਇਹ ਸਾਰੀਆਂ ਵਿਉਂਤਬੰਦੀਆਂ ਔਰ ਉਹ ਪੰਜਾਬ 'ਚ ਰਹਿਣ ਦੀ, ਮੁੱਖ ਮੰਤਰੀ ਰਹਿਣ ਦੀ ਲੜਾਈ ਲੜ ਰਿਹਾ, ਦਿੱਲੀ ਵਾਲੇ ਉਹਨੂੰ ਸਿੱਟਣ ਦੀ ਲੜਾਈ ਲੜ ਰਹੇ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।